ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਹਰੀਨੌ ਪਿੰਡ ਇੱਕ ਫਾਰਮ ਦਿਖਾਵਾਂਗੇ ਜੀ। ਸਭ ਤੋਂ ਪਹਿਲੀ ਵੀਡੀਓ ਜਿਹੜੀ ਆਪਣਾ ਹੁਣ ਪੇਜ ਜਦੋਂ ਤੋਂ ਚੱਲ ਰਿਹਾ, ਮੰਨ ਕੇ ਚੱਲੋ ਵੀ ਆਪਾਂ ਵੀਡੀਓ ਜਿਹੜੀ ਪਾਈ ਸੀ ਡੇਢ ਕੁ ਮਹੀਨਾ 2 ਮਹੀਨੇ ਹੋ ਗਏ ਹੋਣਗੇ, 2 ਕੁ ਮਹੀਨੇ ਹਨਾ, ਡੇਢ 2 ਮਹੀਨੇ ਪਹਿਲਾਂ ਆਪਾਂ ਵੀਡੀਓ ਪਾਈ ਸੀ ਇਹ ਫਾਰਮ ਦੀ ਬਾਈ। ਵੀ ਬਾਈ ਨੇ ਇੱਕ ਦੋ ਕੰਮ ਕੀਤੇ ਸੀ ਪਰ ਵਿਚਾਰਾ ਉਹਨਾਂ 'ਚ ਸਕਸੈਸ ਨਹੀਂ ਹੋਇਆ। ਬਾਹਰ ਬੂਰ ਦਾ ਵੀ ਬਾਈ ਨੇ ਲਾਇਆ ਸੀਗਾ ਤੇ ਪਰ ਬਾਹਰ ਤੋਂ ਮੰਨ ਕੇ ਚੱਲੋ ਇਹਨੂੰ ਐ ਸੀਗਾ ਵੀ ਇੱਧਰ ਹੀ ਆਪਾਂ ਕੰਮ ਕਰੀਏ ਕੋਈ, ਤੇ ਬਾਈ ਨੇ ਇੱਧਰ ਫਾਰਮ ਕੀਤਾ ਸੀਗਾ। ਦੋ ਚਾਰ ਪਸ਼ੂ ਰਿਪੀਟਰ ਵੀ ਲਏ ਸੀਗੇ ਜੀ ਤੇ ਆਪਦੀਆਂ ਗਾਵਾਂ ਘਰ ਦੀਆਂ ਵੀ ਸੀ। ਬਾਹਲੇ ਪੈਸੇ ਨਹੀਂ ਗਾਵਾਂ ਤੇ ਲਾਏ, ਪਰ ਅੱਜ ਰੱਬ ਦੀ ਕਿਰਪਾ ਨਾਲ ਆਪਾਂ ਬਾਈ ਦੀਆਂ 11 ਗਾਵਾਂ ਚੈੱਕ ਕੀਤੀਆਂ ਜੀ ਤੇ 11 ਦੀਆਂ 11 ਹੀ ਗੱਭਣ ਆ। ਠੀਕ ਆ, ਇੱਕ ਉਹਨਾਂ ਚੋਂ ਦੋ ਗਾਵਾਂ ਹੈ, ਇੱਕ ਦੇ ਅੱਜ AI ਕੀਤੀ ਆ, ਥੋੜ੍ਹਾ ਜਿਹਾ ਰਿਪੀਟ ਕਰ ਗਈ ਆ ਗਾਂ ਉਹ ਵੀ ਤੁਹਾਨੂੰ ਦੱਸਾਂਗੇ ਕਿਉਂ ਰਿਪੀਟ ਕੀਤਾ। ਤੇ ਦੂਜੀਆਂ ਗਾਵਾਂ ਦੇ ਇੱਕ ਇੱਕ ਵਾਰੀ ਸੀਮਨ ਤੇ ਰਹੀਆਂ ਵੇ, ਇੱਕ ਦੇ ਹੋ ਸਕਦਾ ਕਿਸੇ ਦੇ ਦੋ ਲਾਏ ਹੋਣ। ਤੁਹਾਨੂੰ ਸਾਰੇ ਸੀਮਨ ਗਿਣਾਵਾਂਗੇ ਜੀ, ਪੈਸੇ ਗਿਣਾਵਾਂਗੇ ਕਿੰਨੇ ਪੈਸੇ ਲੱਗੇ ਆ, ਠੀਕ ਆ। ਤੇ ਬਾਈ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਪੈਸੇ ਬਾਈ ਨੂੰ ਬਚਦੇ ਆ ਦੁੱਧ 'ਚ ਤੇ ਕਿੰਨਾ ਬਾਈ ਦੁੱਧ ਪਾਉਂਦਾ ਤੇ ਕੀ ਰੇਟ ਪਾਉਂਦਾ ਜੀ, ਠੀਕ ਆ। ਤੇ ਪਹਿਲੇ ਨੰਬਰ ਤੋਂ ਸ਼ੁਰੂ ਕਰਾਂਗੇ, ਫਤਿਹ ਦੱਸੀ ਬਾਈ। ਆਹ ਵੈੜ।
ਇਹਦੇ ਸਨੋਮੈਨ ਲੱਗਾ ਬਾਈ ਸੈਕਸਡ।
ਇਹ ਆਪਣੀ ਘਰ ਦੀ ਤਾਂ ਨਹੀਂ ਕਿ ਘਰ ਦੀ?
ਨਹੀਂ, ਇਹ ਘਰ ਦੀ ਵੈੜ ਹੈ।
ਇਹ ਘਰ ਦੀ ਵੈੜ ਹੈ, ਠੀਕ ਹੈ।
ਹਾਂ, ਇਹ ਇੱਕੋ ਟੀਕੇ ਤੇ ਗੱਭਣ ਹੋਈ ਆਪਣੀ ਵੈੜ ਇਹ।
ਇਹ ਘਰ ਦੀ ਹੈ ਚਾਚਾ, ਠੀਕ ਹੈ। ਇਹ
ਇਹ ਵੈੜ ਲਈ ਸੀ।
ਇਹ ਵੈੜ ਲਈ ਸੀ, ਇਹ ਰਿਪੀਟਰ ਸੀ ਹਨਾ?
ਹਾਂ, ਇਹ ਰਿਪੀਟਰ ਸੀਗੀ।
ਹਾਂ
ਇਹਦੇ ਆਪਾਂ ਨਾਰਮਲ ਸੀਮਨ ਲਾਇਆ ਤੇ ਇਹ ਵੀ ਇੱਕੋ ਟੀਕੇ ਤੇ ਗੱਭਣ ਹੋ ਗਈ।
ਹਾਂ, ਇਹ ਇੱਕੋ ਟੀਕੇ ਤੇ ਗੱਭਣ ਹੈ, ਇਹ ਗੱਭਣ ਹੈ ਜੀ, ਇੱਕੋ ਟੀਕੇ ਤੇ ਗੱਭ ਹੈ।
ਹਾਂ,
ਇਹਦੇ ਨਾਰਮਲ ਉਹਦੇ ਸਨੋਮੈਨ ਦਾ ਸੈਕਸਡ ਲਾਇਆ ਨਾ, ਉਹਦੇ ਸਨੋਮੈਨ ਸੈਕਸਡ ਲਾਇਆ ਜੀ, ਉਹ ਵੀ ਗੱਭਣ ਹੈ, ਇਹ ਵੀ ਗੱਭਣ ਹੈ।
ਉਹਦੇ ਸੈਕਸਡ ਸਨੋਮੈਨ। ਇਹ ਵੀ ਘਰ ਦੀ ਵੈੜ ਹੈ।
ਹਾਂਜੀ, ਇਹ ਕੋਈ ਪਤਾ ਨਹੀਂ ਕਿਹੜੇ ਟੀਕੇ ਦੀ ਹੈ ਨਾ,
ਇਹਦੇ ਬਰੂਟ ਲਾਇਆ ਸੈਕਸਡ ਆਪਾਂ। ਨਹੀਂ, ਇਹਦਾ ਪਤਾ ਨਹੀਂ ਕਿਹੜੇ ਟੀਕੇ ਦੀ ਆ ਇਹ।
ਉਦੋਂ ਫਿਰ ਨੌਲੇਜ ਨਹੀਂ ਰੱਖਦੇ ਜੀ ਤੁਸੀਂ।
ਹਾਂ, ਤੇ ਪਰ ਇਹ ਹੁਣ ਬਰੂਟ ਲੱਗਾ ਇਹਦੇ।
ਹਾਂ, ਬਰੂਟ ਲੱਗਿਆ, ਠੀਕ ਹੈ। ਆਹ ਦੋ ਝੋਟੀਆਂ ਬਾਈ ਕੋਲੇ ਜੀ, ਇਹ ਤਾਂ ਚਲੋ ਵੇਚੂਗਾ ਹੀ ਬਾਈ, ਤੇ ਕੋਈ ਮੱਝਾਂ 'ਚ ਤਾਂ ਨਹੀਂ ਆਉਣਾ, ਕਹਿੰਦੇ ਵੀ ਗਾਵਾਂ ਦਾ ਕੰਮ ਹੀ ਕਰਨਾ। ਇਹਦੇ ਅਸੀਂ ਲਾਇਆ, ਇਹਦੇ ਭਾਲੂ ਲਾਇਆ ਜੀ, ਨਾਰਮਲ ਸੀਮਨ ਆਉਂਦਾ HSB ਦਾ।
ਇਹਦੇ ਭਾਲੂ,
ਤੇ ਆਹ ਝੋਟੀ ਦੇ ਅਸੀਂ ਲਾਇਆ ਬੁਲਟ HSB ਦਾ ਸੀਮਨ ਆਉਂਦਾ ਜੀ, ਇੱਕੇ ਇੱਕੇ ਟੀਕੇ ਤੇ।
ਇਹਦੇ ਬੁਲਟ।
ਸ਼ਾਇਦ ਇਹਦੇ ਦੋ ਵਾਰੀ ਭਰਿਆ ਕਿ ਉਹਦੇ ਦੋ ਵਾਰੀ ਭਰਿਆ?
ਇਹਦੇ ਦੋ ਵਾਰੀ ਭਰਿਆ।
ਆ ਉਹਦੇ ਦੋ ਵਾਰੀ, ਇਹਦੇ ਦੋ ਵਾਰੀ ਆ, ਉਹ ਇੱਕੇ ਸੀਮਨ ਤੇ ਗੱਭਣ ਹੋ ਗਈ ਜੀ।
ਉਹਦੇ, ਹਾਂ, ਉਹ ਇੱਕ ਅੱਛੀ ਗੱਭਣ ਹੋਈ ਇੱਕ ਟੀਕੇ ਤੇ।
ਪਰ ਟੀਕਾ ਨਹੀਂ ਬਾਈ ਮਾੜਾ ਭਰਾਉਂਦਾ, ਚਲੋ ਝੋਟੀਆਂ 'ਚ ਇਹਨਾਂ ਨੂੰ ਹੈ ਵੀ ਆ ਵੀ ਵੇਚਣੀਆਂ ਤੇ, ਪਰ ਫਿਰ ਵੀ ਸੀਮਨ ਵਧੀਆ ਲਾਇਆ ਜੀ, ਬੁਲਟ HSB ਦਾ ਵਧੀਆ ਸੀਮਨ ਆਉਂਦਾ। ਆਹ ਗਾਂ ਵੀ ਗੱਭਣ ਆ ਜੀ, 11 ਪਸ਼ੂ ਤੁਹਾਨੂੰ ਦੱਸਿਆ ਵੀ ਗੱਭਣ ਚੈੱਕ ਕੀਤੇ ਆ।
ਇਹਦੇ ਬਰੂਟ ਲੱਗਾ ਸੈਕਸ।
ਇਹਦੇ ਬਰੂਟ ਸੈਕਸਡ ਲੱਗਿਆ ਜੀ। ਕਿੰਨਾ ਦੁੱਧ ਦਿੱਤਾ ਫਤਿਹ ਨੇ?
ਇਹ 26 ਕਿਲੋ ਸੀ।
ਇਹਨੇ 26 ਕਿਲੋ ਦੁੱਧ ਦਿੱਤਾ ਜੀ। ਇਹਦੇ ਬਰੂਟ ਦਾ ਸੀਮਨ ਲਾਇਆ, ਸੈਕਸਡ ਤੇ ਗੱਭਣ। ਇਹਦੇ ਕਿੰਨੇ ਵਾਰੀ ਸੀਮਨ ਲਾਇਆ? ਆਪਾਂ ਸਹੀ ਗੱਲ ਦੱਸਣੀ ਹੈ ਕੋਈ।
ਇਹਦੇ ਆਪਾਂ ਇੱਕ ਵਾਰੀ ਲਾਇਆ ਬਸ।
ਇੱਕੇ ਵਾਰੀ ਗੱਭਣ, ਠੀਕ ਹੈ। ਤੇ ਇੱਕ ਦੋ ਗਾਵਾਂ ਦੇ ਤੁਹਾਨੂੰ ਦੱਸਾਂਗੇ ਜੀ ਵੀ ਸਾਡੇ ਤੋਂ ਥੋੜ੍ਹਾ ਜਿਹਾ ਚਲੋ ਵੀ ਜਾਂ ਤਾਂ ਐਂਡ ਤੇ ਹੀਟ ਚਲਾਏ ਆ ਜਾਂ ਸ਼ੁਰੂ ਚ ਲਾਤੇ, ਵੀ ਕਈ ਵਾਰੀ ਹੋ ਜਾਂਦਾ ਹਨਾ ਵੀ ਉਹ ਦੋ ਗਾਵਾਂ, ਇੱਕ ਦੋ ਗਾਵਾਂ ਦੇ ਦੂਰੀ ਵਾਰੀ ਸਾਨੂੰ ਸੀਮਨ ਲਾਉਣਾ ਪਿਆ, ਪਰ ਜ਼ਿਆਦਾਤਰ ਬਾਈ ਦੀ ਦੇਖ ਰੇਖ ਜ਼ਿਆਦਾ ਕਰਕੇ ਇੱਧਰ ਪਸ਼ੂ ਬਾਈ ਖੁੱਲ੍ਹੇ ਛੱਡ ਦਿੰਦਾ, ਠੀਕ ਹੈ। ਸਭ ਤੋਂ ਮੇਨ ਗਾਵਾਂ ਨੂੰ ਜਿਹੜੀ ਦਿੱਕਤ ਆਉਂਦੀ ਆ ਉਹ ਪੱਕੇ ਥਾਂ ਦੀ ਆਉਂਦੀ ਆ। ਬਾਈ ਕੋਲੇ ਕੱਚਾ ਥਾਂ ਬਹੁਤ ਆ, ਖੇਤ 'ਚ ਫਾਰਮ ਹੈ ਤੇ ਐ ਪਸ਼ੂ ਪੂਰੇ ਸੌਖੇ ਰਹਿੰਦੇ ਆ ਜੀ। ਉੱਪਰ ਚਾਦਰਾਂ ਪਾਈਆਂ ਕੋਈ ਹਜੇ ਤੱਕ ਐ ਵੱਡੇ ਸ਼ੈੱਡ ਦਾ ਪ੍ਰਬੰਧ ਨਹੀਂ ਕੀਤਾ, ਪਰ ਬਹੁਤ ਪਸ਼ੂ ਮੰਨ ਕੇ ਚੱਲ ਇੱਥੇ ਪੂਰੇ ਸੌਖੇ ਆ। ਕੋਈ 20 ਪਸ਼ੂ ਆਰਾਮ ਨਾਲ ਖੜਦੇ ਆ ਇੱਥੇ, ਤੇ ਇੰਨੇ ਕੀ ਬਾਈ ਕੋਲੇ ਪਸ਼ੂ ਆ। ਤੇ ਹਾਂ, 20 ਪਸ਼ੂਆਂ ਦਾ ਪ੍ਰਬੰਧ ਵਧੀਆ ਜੀ।
ਹਾਂ, 20 ਪਸ਼ੂਆਂ ਦਾ ਪ੍ਰਬੰਧ ਹੈਗਾ।
ਇੱਥੇ ਫੁਹਾਰੇ ਫੂਰੇ ਲੱਗੇ ਆ, ਪਰ ਐ ਗਰਮੀ ਦੀ ਕੋਈ ਸਮੱਸਿਆ ਨਹੀਂ ਆਉਂਦੀ, ਪਾਸੇ ਆਸੇ ਦਰਖਤ ਲੱਗੇ ਕਰਕੇ। ਤੇ ਮੇਨਟੇਨੈਂਸ ਦੇਖ ਰੇਖ ਨਾਲ ਹੀ ਪਸ਼ੂ ਇਹ ਚੀਜ਼ਾਂ ਤੇ ਇੱਥੇ ਜਾਂਦਾ ਜੀ, ਪਸ਼ੂ ਗੱਭਣ ਹੋਈ ਜਾਂਦੇ। ਪਿਛਲੀ ਵਾਰੀ ਥੋੜਾ ਜਿਹਾ ਮੰਦਾ ਹਾਲ ਸੀ, ਪਰ ਐਤਕੀ ਬਹੁਤ ਸੁਧਾਰ ਹੋ ਗਿਆ। ਤੇ ਆਹ ਗਾਂ ਗੱਭਣ ਆ ਜੀ, ਇਹ ਕਿੰਨੇ ਚਿਰ ਦੀ ਹੋ ਗਈ?
ਨਹੀਂ, ਇਹ ਆਪਾਂ ਅਜੇ ਇਹਦੇ ਰੋਡੀਓ ਲਾਇਆ ਵਾ।
ਅੱਛਾ, 40 ਦਿਨ ਹੋ ਗਏ,
ਨਹੀਂ, ਇਹ 40 ਤੋਂ ਘੱਟ ਹੈ ਇਹ।
ਗੱਭਣ ਹੀ ਆ, 20 ਦਿਨ ਟਪਾ ਗਈ।
ਹਾਂ, ਇਹ ਮਤਲਬ 20 ਟਨ ਪਾ ਗਈ, ਗੱਭਣ ਹੈ।
ਮੰਨ ਲਓ ਇਹ ਚੈੱਕ ਨਹੀਂ ਕੀਤੀ ਜੀ, ਪਰ ਇਹਦੇ ਰੋਡੀਓ ਸੀਮਨ ਲਾਇਆ, ਸੀਮਨ ਸੈਕਸਡ ਹੀ ਲਾਏ ਆ ਸਾਰਿਆਂ ਦੇ।
ਹਾਂ, ਸੈਕਸਡ ਹੈ ਇਹਦੇ ਵੀ ਰੋਡੀਓ।
ਠੀਕ ਹੈ। ਇਹਨੇ ਦੁੱਧ ਕਿੰਨਾ ਦਿੱਤਾ?
ਇਹ ਹੁਣ ਇਸ ਟਾਈਮ 25-26 ਕਿਲੋ ਦੁੱਧ ਕੱਢੀ ਜਾਂਦੀ ਹੈ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ 2 ਮਹੀਨੇ ਹੋ ਗਏ ਲੱਗ।
ਇਹਦੇ ਇੱਕ ਹੀ ਲਾਇਆ ਨਾ, ਪਹਿਲੀ ਵਾਰੀ ਲਾਇਆ ਇਹਦੇ ਤਾਂ?
ਇਹਦੇ ਆਪਾਂ ਪਹਿਲੀ ਵਾਰੀ ਲਾਇਆ, ਹਾਂ, ਪਹਿਲੀ ਹਾਂ ਲਿਆਂਦਾ ਹੀ ਹੁਣ ਸੀ।
ਪਹਿਲੀ ਵਾਰੀ ਲਾਇਆ ਜਾਂ 2 ਮਹੀਨੇ ਸੂਈ ਨੂੰ ਹੋ ਗਏ ਤਾਂ। ਹਾਂ, ਰੋਡੀਓ ਲਿਆ ਕੇ ਪਹਿਲੀ ਵਾਰੀ ਲਾਇਆ। ਆਹ ਗਾਂ ਨਾ ਬਾਈ ਨੇ ਲਈ ਸੀਗੀ ਜੀ ਪਿਛਲੀ ਵਾਰੀ, ਠੀਕ ਹੈ। ਪਿਛਲੇ ਸੂਏ ਇਹ ਗਾਂ ਫੁੱਲ ਰਿਪੀਟਰ ਸੀ, ਇਹ ਯਕੀਨ ਮੰਨੋਗੇ ਤੁਸੀਂ, ਗਾਂ ਐਤਕੀ ਦੂਜੀ ਵਾਰੀ ਸੂਣਾ ਜੀ ਇਹਨੇ। ਵੈੜ ਦੀ ਉਮਰ ਦੇਖ ਲਓ ਕਿੰਨੀ ਹੋ ਗਈ ਆ। ਬਹੁਤ ਮੱਥਾ ਮਾਰ ਕੇ ਪਿਛਲੀ ਵਾਰੀ ਇਹ ਗਾਂ ਗੱਭਣ ਕੀਤੀ ਸੀ ਅਸੀਂ, ਠੀਕ ਹੈ। ਤੇ ਵਧੀਆ ਮੰਨ ਕੇ ਚੱਲੋ ਦੁੱਧ ਬਹੁਤ ਵਧੀਆ ਦਿੱਤਾ ਗਾਂ ਨੇ। ਤੇ ਐਤਕੀ ਇਹਦੇ ਪਹਿਲੇ ਸੀਮਨ ਤੇ ਗੱਭਣ ਹੋ ਗਈ।
ਹਾਂ, ਦੁੱਧ ਬਹੁਤ ਹੈ।
ਦੇਖੋ ਫੁੱਲ ਰਿਪੀਟਰ ਗਾਂ, ਕਿੱਟ ਲਾ ਕੇ ਸਾਰਾ ਕੁਝ ਹੋ ਕੇ 5 ਸਾਲਾਂ ਦੀ ਵੈੜ ਹੋ ਕੇ ਪਹਿਲੀ ਵਾਰੀ ਗੱਭਣ ਹੋਈ ਸੀਗੀ।
ਹਾਂ, ਇਹਦੇ ਸਪਾਈਕ ਲੱਗਾ।
ਤੇ ਇਹਦੇ ਸਪਾਈਕ ਲਾਇਆ ਜੀ, ਇਹਦੇ ਸਾਨੂੰ 3 ਸੀਮਨ ਲਾਉਣੇ ਪਏ, ਥੋੜੀ ਜਿਹੀ ਹੀਟ ਲੰਮੀ ਰੱਖ ਗਈ ਤੇ ਇਹਦੇ 3 ਸੀਮਨ ਲਾਏ ਆ ਸਪਾਈਕ ਦੇ ਸੈਕਸਡ, ਇਹ ਗੱਭਣ ਆ ਜੀ। ਤੁਹਾਨੂੰ ਖਰਚਾ ਵੀ ਦੱਸਾਂਗੇ ਵੀ ਕਿੰਨਾ ਆਇਆ, ਬਾਈ ਦੇ ਸਭ ਯਾਦ ਆ। ਦੇਖੋ 6000 ਰੁਪਏ 'ਚ ਵੈੜ ਗੱਭਣ ਹੋ ਗਈ ਹੈ ਜੀ, ਸਣੇ ਮੇਰੀ ਫੀਸ ਪਾ ਕੇ। ਪਰ ਬਾਈ ਤੋਂ ਕਦੇ ਉਵੇਂ ਪੈਸੇ ਨਹੀਂ ਲਏ, ਜੇ ਆਪ ਵੀ ਟੀਕੇ ਲੈ ਆਉਂਦਾ ਤਾਂ ਆਪਾਂ ਭਰਾਈ ਲੈ ਲਈਦੀ, ਆਪਾਂ ਕੰਟੇਨਰ ਬਾਈ ਨੂੰ ਦੇ ਦਈਦਾ ਵੀ ਲੈ ਆ ਬਾਈ ਜਾ ਕੇ, ਠੀਕ ਹੈ। ਮੇਰੇ ਹੁਣ ਕਨਫਰਮ ਯਾਦ ਨਹੀਂ ਵੀ ਮੈਂ ਆਪਦੇ ਕੋਲੋਂ ਭਰਿਆ, ਆਪਦੇ ਕੋਲੋਂ ਭਰਿਆ ਏ।
ਸਪਾਈਕ ਤੁਹਾਡੇ ਕੋਲੇ ਸੀ।
ਹਾਂ, ਮੈਂ ਮੇਰੇ ਕੋਲੇ ਸੀ ਸਪਾਈਕ ਜੀ, ਇਹਦੇ ਸਪਾਈਕ ਦਾ ਸੀਮਨ ਲਾਇਆ। ਆਹ ਗਾਂ ਨੇ ਸਾਨੂੰ ਥੋੜਾ ਜਿਹਾ ਖਰਾਬ ਕੀਤਾ ਜੀ ਜਰਸੀ ਨੇ। ਇਹਦੇ ਪਿਛਲੀ ਵਾਰੀ ਰੋਮੀਓ ਦੀ ਵੱਛੀ ਦਿੱਤੀ ਹੈ, ਅੱਜ ਇਹਦੇ ਸੀਮਨ ਲਾਇਆ ਜੈਗ ਦਾ ਸੈਕਸਡ। ਦੇਖੋ ਤੁਸੀਂ ਕਿੰਨੇ ਵਾਰੀ ਸੀਮਨ ਲਵਾਤਾ ਇਹਦੇ ਆਪਾਂ?
ਇਹਦੇ ਆਪਾਂ ਪਹਿਲਾਂ ਭਰਿਆ ਹੈਗਾ, ਸਟੋਨੀ ਭਰਿਆ ਸੀ।
ਸਟੋਨੀ ਭਰਿਆ, ਸਟੋਨੀ ਭਰਿਆ ਹੀ।
ਦੂਸਰੀ ਵਾਰ
ਦੇਖੋ ਤੁਸੀਂ 7500 ਰੁਪਈਏ ਦਾ ਟੀਕਾ ਸੀਗਾ। ਪਰ ਉੱਥੇ ਮੈਂ ਇਹਨੂੰ ਬਾਈ ਨੂੰ ਕਿਹਾ ਸੀਗਾ, ਇਹ ਗਾਂ ਬਲੱਡ ਸੈੱਟ ਗਈ ਸੀਗੀ। ਮੈਂ ਇਹਨੂੰ ਕਿਹਾ ਬਾਈ ਨੂੰ, ਮੈਂ ਕਿਹਾ ਫਤਿਹ ਕੋਈ ਫਾਇਦਾ ਨਹੀਂ, ਰਿਸਕ ਨਾ ਲੈ ਬਾਈ। ਇਹ ਕਹਿੰਦਾ ਨਹੀਂ ਡਾਕਟਰ ਰਿਸਕ ਲੈਂਦੇ ਆ। 7500 ਰੁਪਈਏ ਦਾ ਟੀਕਾ ਅਸੀਂ ਉਹ ਰਿਸਕ 'ਚ ਹੀ ਖਰਾਬ ਕੀਤਾ। ਮੈਂ ਕਿਹਾ ਰਿਸਕ ਨੋਰਮਲ ਟੀਕੇ ਦਾ ਤਾਂ ਲਿਆ ਜਾਂਦਾ, ਏਡੇ ਮਹਿੰਗੇ ਟੀਕੇ ਦਾ ਨਹੀਂ। ਉਹ ਤਾਂ ਚਲੋ ਛੱਡ ਦਿਓ, ਉਹਦੇ ਤੇ ਤਾਂ ਇਹਨੇ ਗੱਭਣ ਹੋਣਾ ਹੀ ਨਹੀਂ ਸੀਗਾ। ਉਸ ਤੋਂ ਬਾਅਦ
ਉਦੋਂ ਬਾਅਦ ਆਪਾਂ 40 1 46 ਲਾਇਆ, ਉਹਦੇ ਤੇ ਵੀ ਨਹੀਂ ਰਿਪੀਟ ਕਰ ਗਈ ਇਹ।
40 1 46 ਉਹ ਤੇ ਨਹੀਂ ਰਹੀ। ਹਾਂ, ਐਤਕੀ ਜੈਗ ਲਾਇਆ ਜੀ, ਇਹਦੇ ਸੈਂਕਰੋ ਕਰਕੇ ਲਾਇਆ ਐਤਕੀ।
ਹੁਣ ਆਪਾਂ ਐਤਕੀ ਜੈਗ ਲਾਇਆ ਇਹਦੇ ਹੁਣ।
ਇੱਥੇ ਸੈਂਕਰੋ ਤੁਹਾਨੂੰ ਦੱਸਦੇ ਆ ਵੀ ਕਿਵੇਂ ਕਰਨੀ ਇਹਦੀ ਸੈਂਕਰੋ ਅਸੀਂ ਕਿਵੇਂ ਕੀਤੀ ਸੀ। ਜਦੋਂ ਇਹਨੂੰ ਹੀਟ ਚਾਈ ਨੂੰ 10 ਦਿਨ ਹੋ ਗਏ ਸੀਗੇ, ਉਦੋਂ ਅਸੀਂ ਸੈਂਕਰੋ ਸ਼ੁਰੂ ਕਰਤੀ ਸੀ, ਨਾਲ ਇਹਦਾ ਪਸ਼ੂ ਆਪਦਾ ਨੈਚੁਰਲ ਹੀਟ 'ਚ ਆ ਗਿਆ। ਤੇ ਐਤਕੀ ਇਹਨੇ ਹੀਟ ਓਨੀ ਨਹੀਂ ਕੱਢੀ ਗੀ ਜਿਵੇਂ ਨਾਰਮਲ ਹੀਟ ਜ਼ਿਆਦਾ ਕੱਢਦੀ ਸੀ ਨਾ ਅੱਗੇ, ਅੱਗੇ ਬਹੁਤ ਜ਼ਿਆਦਾ ਹੀਟ ਕੱਢਦੀ ਸੀ।
ਅੱਗੇ ਜ਼ਿਆਦਾ ਸੀ।
ਐਤਕੀ ਇਹਨੇ ਨਾਰਮਲ ਜੀ ਹੀਟ ਕੱਢੀ ਹੈ ਜੀ। ਅੱਜ ਇਹਦੇ ਸੀਮਨ ਲਾਤਾ ਜੈਗ ਦਾ, ਸੈਕਸਡ ਹੀ ਲਾਇਆ। ਦੇਖੋ ਤੁਸੀਂ ਇਹ ਗਾਂ ਤੇ ਸਾਡਾ ਕੋਈ 10-12 ਹਜ਼ਾਰ ਰੁਪਈਆ ਖਰਚਾ ਹੋ ਗਿਆ ਹੁਣ ਤਾਈਂ। ਪਰ ਬਾਈ ਕਹਿੰਦਾ ਸੈਕਸਡ ਤੇ ਹੀ ਗੱਭਣ ਕਰਨੀ ਹੈ, ਗਾਂ ਥੱਲੇ ਦੁੱਧ ਚੰਗਾ। ਊਂ ਥੋੜਾ ਜਿਹਾ ਕ੍ਰੋਸਪਣ ਹੈਗਾ ਜੀ ਜਰਸੀ ਦਾ, ਬੱਚੇ ਵਧੀਆ ਦਿੰਦੇ ਆ। ਤੁਹਾਨੂੰ ਵੱਛੀ ਦਿਖਾਵਾਂਗੇ ਪਿਛਲੇ ਸੂਏ ਦੀ, ਇਹਦੀ ਬਹੁਤ ਚੰਗੀ ਵੱਛੀ ਇਹਦੇ ਰੋਮੀਓ ਦੀ ਆਈ ਵੀ ਆ।
ਤੇ ਇਹਨੇ ਕਿੰਨਾ ਦੁੱਧ ਦਿੱਤਾ ਫਤਿਹ?
ਇਹ 17 ਕਿਲੋ ਦੁੱਧ ਤੇ ਰਹੀ ਆ ਬਸ।
17 ਕਿਲੋ। ਫਿਰ ਕ੍ਰਾਸ ਆ ਨਾ, ਤੈਨੂੰ ਐਂ ਵੀ ਗਾਂ ਵਧੀਆ ਬੱਚਾ ਆ ਜੇ ਇਹਦੇ ਤੋਂ।
ਹਾਂ ਹਾਂ, ਇਹ ਕ੍ਰਾਸ ਆ, ਪਰ ਇਹ ਆ ਵੀ ਇਹ ਠੰਡੀ ਆ, ਇਹ ਲਿਸ਼ਕਾ ਨਹੀਂ ਮਾਰਦੀ।
ਪਹਿਲੇ ਹੀ ਸੂਈ ਹੈ, ਪਹਿਲੇ ਸੂਈ ਹੈ ਨਾ?
ਇਹ ਪਹਿਲੇ ਸੂਏ ਆ।
ਹਾਂ ਉਹੀ ਹੈ ਨਾ, ਪਹਿਲੇ ਸੂਈ ਹੈ। ਤੇ ਇਹ ਗਾਂ
ਇਹਦੇ ਆਪਾਂ ਸਨੋਮੈਨ ਲੱਗਿਆ।
ਇਹ ਵੀ ਗੱਭਣ ਆ ਜੀ, ਇਹਦੇ ਸਨੋਮੈਨ ਤੇ ਗੱਭਣ। ਗੱਭਣ ਦਾ ਤੁਹਾਨੂੰ ਦੱਸਿਆ ਵੀ ਸਾਰੀਆਂ ਹੀ ਆ। ਇਹਦੇ ਅੱਜ ਸੀਮਨ ਲਾਇਆ ਤੇ ਉਹਦੇ 40 ਤੋਂ ਘੱਟ ਦਿਨ ਹੋਏ ਆ, ਪਰ ਸਾਰੀਆਂ ਗੱਭਣ ਆ ਜੀ। AI ਦਾ ਸੀਜ਼ਨ ਵੀ ਤੁਹਾਨੂੰ ਪਤਾ ਗਿਆ ਤੇ ਆਪਾਂ ਇੱਥੇ ਸਕਸੈਸ ਆ ਜੀ, ਰੱਬ ਦੀ ਕਿਰਪਾ ਨਾਲ ਬਾਈ ਦਾ ਫਾਰਮ ਆਪਾਂ ਲੈ ਜਾਂਗੇ ਸਿਖਰਾਂ ਤੇ, ਏਡੀ ਗੱਲ ਨਹੀਂ ਗੀ ਕੋਈ ਬਈ, ਰੱਬ ਮਿਹਰ ਕਰੇ ਐਂ ਹੀ ਰੱਖੇ, ਪਸ਼ੂ ਗੱਭਣ ਹੁੰਦੇ ਰਹਿਣ, ਮਸਟਾਈਟਸ ਨਾ ਹੋਵੇ ਜੀ, ਫਾਰਮ ਕਦੇ ਫੇਲ ਨਹੀਂ ਹੁੰਦਾਗਾ। ਠੀਕ ਹੈ, ਸ਼ੁਰੂ 'ਚ ਥੋੜ੍ਹਾ ਜਿਹਾ ਸਾਨੂੰ ਲੱਗਿਆ ਸੀਗਾ ਵੀ ਯਾਰ ਇੱਕ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਨਾ ਬਾਈ ਮੈਨੂੰ ਕਹਿੰਦਾ ਆਵੇ ਯਾਰ, ਮੈਂ ਕਿਹਾ ਬਾਈ ਨਹੀਂ ਆਉਂਦੀ। ਮਿਨਰਲ ਮਿਕਸਚਰ ਫਿਰ ਕਿਹੜਾ ਪਾਈ ਜਾਂਦਾ?
ਮੈਂ ਉਹੀ ਆਪਣਾ ਹਾਈਮਨ PDS ਦਾ।
ਹਾਈਮੈਨ PDS, ਠੀਕ ਆ, ਥੋੜ੍ਹਾ ਜਿਹਾ ਬਦਲ ਕੇ ਪਾਇਆ ਕਰ 6 ਮਹੀਨਿਆਂ ਬਾਅਦ। ਡੀਵੋਰਮਿੰਗ ਬਾਈ ਟਾਈਮ ਤੇ ਕਰੀ ਜਾਂਦਾ, ਤੁਹਾਨੂੰ ਪਸ਼ੂ ਦੱਸਦੇ ਆ ਜੀ, ਪਸ਼ੂ ਐ ਵੇਖੋ ਵੀ ਚਮਕ ਚਮਕ ਪੂਰੀ ਆ, ਫੁੱਲ ਸੇਵਾ ਬਾਈ ਦੀ।
ਹਾਂ, ਡੀਵਾਰਮਿੰਗ। ਹਾਂ,
ਠੀਕ ਹੈ, ਤੇ ਚੁਆਈ ਦੋ ਟਾਈਮ ਹੀ ਆ।
ਦੋ ਟਾਈਮ, ਦੋ ਟਾਈਮ।
ਹਾਂ, ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਜੀ ਇੱਕ ਗਾਂ। ਇਹ ਗਾਂ ਗੱਭਣ ਆ ਜੀ, ਇਹਨੇ ਥੋੜ੍ਹਾ ਜਿਹਾ ਸਾਨੂੰ ਖਰਾਬ ਕੀਤਾ, ਇਹ ਗਾਂ ਨੇ ਵੀ ਖਰਾਬ ਕੀਤਾ ਥੋੜ੍ਹਾ ਜਿਹਾ, ਇਹ ਬੋਡੀ weight ਘੱਟ ਸੀਗਾ ਗਾਂ ਦਾ, ਜਦੋਂ ਪੂਰਾ ਹੋ ਗਿਆ ਗਾਂ ਗੱਭਣ ਹੋ ਗਈ ਸੀਗੀ। ਇਹ ਹੁਣ ਰਮਾਡਾ ਤੇ ਗੱਭਣ,
ਨਹੀਂ, ਇਹ ਰਮਾਡਾ ਪਹਿਲਾਂ ਲੱਗਾ ਸੀ, ਰਮਾਡਾ ਤੇ ਰਿਪੀਟ ਕਰ ਗਈ, ਹੁਣ ਹੈਮਰ ਤੇ ਗੱਭਣ ਹੈ।
ਹੈਮਰ ਤੇ ਗੱਭਣ। ਇਹਦੇ ਵੀ ਦੋ ਵਾਰੀ ਲਾਇਆ, ਦੋ ਵਾਰੀ, ਮੰਨ ਲਓ ਇੱਕ ਵਾਰੀ ਨਹੀਂ ਰਹੀ, ਦੂਜੀ ਵਾਰੀ ਰਹਿ ਗਈ।
ਇਹਦੇ ਦੋ ਵਾਰੀ। ਹਾਂ, ਦੂਜੀ ਵਾਰ ਰਹਿ ਗਈ।
ਕੱਲੀ ਉਹੀ ਗਾਂ ਜਿਹਦੇ ਆਪਾਂ ਨੂੰ ਇੰਨੇ ਵਾਰੀ, ਤਿੰਨ ਵਾਰੀ ਭਰਨਾ ਪਿਆ, ਨਹੀਂ ਤਾਂ ਤਕਰੀਬਨ ਤਕਰੀਬਨ ਇੱਕੇ ਵਾਰੀ 'ਚ ਹੀ ਹੈ ਤੇ ਨਹੀਂ ਦੋ ਵਾਰੀ 'ਚ, ਦੂਜੀ ਵਾਰੀ 'ਚ ਗੱਭਣ ਆ, ਪਰ ਲਾਏ ਸੈਕਸਡ ਹੀ ਹੈ ਜੀ।
ਹਾਂ, ਜਿਹਦੇ ਤੇ ਤਿੰਨ ਵਾਰੀ ਭਰਨਾ ਪਿਆ ਆਪਾਂ ਨੂੰ। ਹਾਂ, ਨਹੀਂ, ਦੋ ਵਾਰੀ ਚ। ਹਾਂ ਬਸ।
ਠੀਕ ਹੈ, ਐ ਨਹੀਂ ਵੀ ਜੇ ਨਹੀਂ ਰਹੀ ਤਾਂ ਯਾਰ ਬਈ ਡਾਕਟਰ ਐਤਕੀ ਦੂਜਾ ਸੀਮਨ ਲਾ ਦੇ, ਇਹ ਗੱਲ ਨਹੀਂ ਗੀ। ਆਹ ਗਾਂ ਵੀ ਗੱਭਣ ਹੈ, ਇਹਦੇ ਨਾਰਮਲ ਸੀਮਨ ਲੱਗਿਆ ਜੀ, ਇਹ ਗੱਭਣ ਹੈ, ਇਹਨੇ ਦੁੱਧ ਨਹੀਂ ਬਾਹਲਾ ਦਿੱਤਾਗਾ।
ਇਹਦੇ ਨਾਰਮਲ ਲੱਗਾ ਹੋਇਆ।
ਬਾਈ ਕਹਿੰਦਾ ਹੋ ਸਕਦਾ ਆਪਾਂ ਨਾ ਰੱਖ ਕੇ, ਮੈਂ ਵੀ ਇਹਨੂੰ ਕਿਹਾ ਵੀ ਸੈਕਸਰ ਸੀਮਨ ਆਪਾਂ ਨਹੀਂ ਲਾਉਂਦੇ ਇਹਦੇ। ਠੀਕ ਹੈ, ਇਹ ਠੀਕ ਠਾਕ ਦੁੱਧ ਵਾਲੀ ਗਾਂ ਤੇ ਇਹਦੇ ਨਾਰਮਲ ਸੀਮਨ ਲਾਇਆ ਜੀ, ਅਸੀਂ ਗੱਭਣ ਅੱਜ ਚੈੱਕ ਕਰਤੀ। ਆਹ ਗਾਂ ਨੂੰ 40 ਦਿਨ ਹੋ ਗਏ ਆ ਜੀ। ਠੀਕ ਹੈ, ਇਹ ਹਜੇ ਚੈੱਕ ਨਹੀਂ ਕੀਤੀ ਗਈ। ਮੈਂ ਇਹਨੂੰ ਕਿਹਾ ਵੀ ਰੁਕ ਜਾ, ਆਪਾਂ ਕਿਹੜਾ ਗਾਂ ਵੇਚਣੀ ਹੈ। ਮੈਂ ਤੁਹਾਨੂੰ ਕਿਹਾ ਵੀ ਸੀ ਵੀ ਬਾਹਲੀ ਕਾਹਲੀ ਕਰਾਉਣ ਦਾ ਫਾਇਦਾ ਨਹੀਂ ਹੁੰਦਾ। ਸਾਰੀਆਂ ਗਾਵਾਂ 2 ਮਹੀਨੇ ਪਲੱਸ, 2.5 ਮਹੀਨੇ ਪਲੱਸ ਹੀ ਚੈੱਕ ਹੋਈਆਂ ਜੀ। ਆਪਾਂ ਕੀ ਆਈ ਕਦੋਂ ਸ਼ੁਰੂ ਕਰਤੀ ਸੀ? ਮੈਨੂੰ ਲੱਗਦਾ ਦਸੰਬਰ 'ਚ
ਦਸੰਬਰ ਦੇ 1 ਦਸੰਬਰ ਨੂੰ ਸ਼ੁਰੂ ਕਰਤਾ ਸੀ ਆਪਾਂ।
ਸ਼ੁਰੂ 'ਚ। ਆਪਾਂ ਸਭ ਤੋਂ ਪਹਿਲਾਂ ਕਿਹੜੀ ਇਹਦੇ ਗਾਂ ਦੇ ਟੀਕਾ ਭਰਿਆ ਨਾ, ਉਹ ਵੈੜ ਦੇ ਟੀਕਾ ਭਰਿਆ ਜੀ ਸਭ ਤੋਂ ਜ਼ਿਆਦਾ, ਉਹ ਗੱਭਣ ਚੈੱਕ ਹੈ।
ਨਹੀਂ, ਉਹ ਉਧਰੋਂ ਉਹਦੇ ਕੀਤਾ ਸੀ, ਫਿਰ ਉਸ ਤੋਂ ਬਾਅਦ ਇਹਦੇ ਕੀਤਾ।
ਆਹ ਤੇ ਮੰਨ ਕੇ ਚਲੋ ਦਸੰਬਰ 'ਚ ਇਹ ਸ਼ੁਰੂ ਹੋ ਗਈ ਸੀ ਤੇ ਅਸੀਂ ਡਨ ਕਰਤੀ ਹੈ ਜੀ ਇਹ ਅੱਜ ਤਾਈਂ। ਦੇਖੋ ਹੁਣ ਅਪ੍ਰੈਲ ਸ਼ੁਰੂ ਹੋ ਗਿਆ, ਕੱਲੀ ਉਹ ਗਾਂ ਸਾਡੀ ਜਿਹੜੀ ਹਜੇ ਤੱਕ ਨਹੀਂ ਰਹੀਗੀ ਤੇ ਨਹੀਂ ਸਾਰੀਆਂ ਸਾਰੇ ਪਸ਼ੂ ਆਪਣੇ ਗੱਭਣ ਹੈ। ਆਹ ਉਹਦੀ ਜਿਹੜੀ ਤੁਹਾਨੂੰ ਦੱਸਿਆ ਵੀ ਜਿਹਦੇ ਅੱਜ ਜੈਗ ਲਾਇਆ, ਉਹਦੀ ਪਿਛਲੇ ਸੂਏ ਦੀ ਵੱਛੀ ਹੈ ਇਹ ਰੋਮੀਓ ਦੀ। ਦੇਖੋ ਗਰੋਥ ਵੇਖੋ ਤੁਸੀਂ, ਇਹ ਸਾਰਾ ਦਿਨ ਖੁੱਲੀਆਂ ਰਹਿੰਦੀਆਂ। ਆਹ ਪਾਈਪਰ ਦੀ ਹੈ ਜੀ, ਇਹਦੀ ਉਮਰ ਫਤਿਹ ਕਿੰਨੀ ਹੋ ਗਈ?
ਇਹ ਹੋ ਗਈ 2 ਮਹੀਨੇ ਦੇ, 2 ਮਹੀਨੇ ਤੋਂ ਘੱਟ ਹੈ ਇਹ।
ਵੇਖੋ ਤੁਸੀਂ 2 ਮਹੀਨਿਆਂ ਤੋਂ ਘੱਟ ਆ ਵੱਛੀ ਜੀ, ਯਕੀਨ ਕਰਿਓ ਇਹ ਗੱਲ ਦਾ, ਕੋਈ ਝੂਠ ਨਹੀਂਗਾ, 2 ਮਹੀਨਿਆਂ ਤੋਂ ਘੱਟ ਆ।
ਉਹ ਨਾਰਮਲ ਸੀਮਨ ਦੀ ਹੈ।
ਆਹ ਉਹ ਨਾਰਮਲ ਸੀਮਨ ਦੀ ਵੱਛੀ ਆ ਜੀ। ਤੇ ਹੁਣ ਬਾਈ ਨਾਲ ਗੱਲ ਕਰਾਂਗੇ ਵੀ ਕੀ ਖੁਰਾਕ ਪਾਉਂਦਾ ਤੇ ਕਿੰਨੇ ਪੈਸੇ ਬਚਤ ਆ, ਕਿੰਨੇ ਪੈਸੇ ਲਾਏ ਸੀਗੇ।
ਕਿੰਨੇ ਪੈਸਿਆਂ ਤੋਂ ਫਤਿਹ ਸ਼ੁਰੂ ਕੀਤਾ ਸੀ ਕੰਮ ਬਾਈ? ਇੱਧਰ ਆ ਜਾ ਮਾੜਾ ਜਿਹਾ ਦੀਨਾ।
ਸ਼ੁਰੂ ਤਾਂ ਬਈ ਆਪਾਂ ਮੰਨ ਲਓ ਵੀ ਪਸ਼ੂ ਤਾਂ ਜਿਹੜੇ ਘਰ ਦੇ ਸੀਗੇ 4-5, ਵੀ ਆਪਾਂ ਤਾਂ ਸਸਤੀਆਂ ਗਾਵਾਂ ਲਿਆਂਦੀਆਂ ਸੀ ਜਮਾਂ।
ਹਾਂ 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 ਹਾਂ
ਕੋਈ ਮੰਨ ਲਓ ਜਿਵੇਂ ਉਹ ਮੇਰੇ ਕੋਲੇ ਦੋ ਵਹਿੜਾਂ ਹੈਗੀਆਂ ਜਿਹਦੇ ਆਪਾਂ ਹੈਮਰ ਲੱਗਾ ਤੇ ਇੱਕ ਰੋਡੀਓ ਲਾਇਆ, ਉਹ ਆਪਾਂ 4500 ਰੁਪਏ ਦੀਆਂ ਦੋਨੇ ਗਾਵਾਂ ਲਿਆਂਦੀਆਂ ਸੀ ਰਿਪੀਟਰਾਂ।
ਇੱਧਰ, ਹਾਂ ਇੱਧਰ ਆ ਜਾ। ਹਾਂ ਹਾਂ
ਆਪਾਂ ਹੀ ਚੈੱਕ ਕੀਤੀ ਉੱਥੇ, ਹਾਂ ਟੀਟੂ ਕੋਲੇ।
ਹਾਂ ਹਾਂ ਆਪਾਂ ਹੀ ਚੈੱਕ ਕੀਤੀ ਆ। ਤੂੰ ਮੈਨੂੰ ਕਿਹਾ ਵੀ ਚੈੱਕ ਕਰ ਲੈ ਡਾਕਟਰ, ਰਹਿ ਜੂਗੀ।
ਹਾਂ ਹਾਂ ਹਾਂ।
ਮੈਂ ਕਿਹਾ ਕੋਈ ਨਹੀਂ ਰਹਿ ਜੂਗੀ, ਹਨਾ।
ਤੇ ਇਹ ਉਦੋਂ ਬਾਅਦ ਆਪਣੇ ਕੋਲੇ ਮਹੀਨੇ ਦੇ ਵਿੱਚ ਹੀ ਗੱਭਣਾ ਹੋ ਗਈਆਂ ਆ ਕੇ।
ਗੱਭਣਾ ਹੋ ਗਈਆਂ, ਠੀਕ ਹੈ।
ਹਾਂਜੀ।
ਤੇ ਨਹੀਂ ਆਮ ਸਾਰੇ ਪੈਸੇ ਹੁਣ ਤੱਕ ਇਨਵੈਸਟ
ਤੇ ਸਾਰੇ ਆਹ ਢਾਂਚੇ ਤੋਂ ਬਿਨਾਂ ਤਾਂ ਮੰਨ ਲਓ ਕੋਈ ਬਾਹਲੇ ਨਹੀਂ ਇਨਵੈਸਟ ਹੋਏ ਸੀ।
ਬਾਹਲੇ ਨਹੀਂ ਇਨਵੈਸਟ ਹੋਏ।
ਉਹ ਗਾਂ ਜਿਹੜੀ ਆਪਾਂ ਸਪਾਈਕ ਲੱਗਾ ਜੀ, ਤਿੰਨ ਟੀਕੇ ਭਰੇ ਆ, ਇਹ ਗਾਂ ਆਪਣੇ ਕੋਲੇ ਫ੍ਰੀ ਚ ਆਈ ਸੀ।
ਜਿਹਦੇ ਸਪਾਈਕ, ਜਿਹਦੇ 3 ਟੀਕੇ ਭਰੇ ਸੀ, ਤੁਹਾਨੂੰ ਦੱਸਿਆ ਸੀ ਵੀ 5 ਸਾਲਾਂ ਇਹ ਫ੍ਰੀ 'ਚ ਸੀਗੀ।
ਹਾਂ, ਜੱਗੇ ਤੋਂ ਆਈ ਸੀ ਇਹ।
ਹਾਂ ਹਾਂ, ਪਿੰਡੋਂ ਹੀ ਆਈ ਸੀ ਆਪਣੇ।
ਹਾਂ।
ਇਹ ਬਹੁਤ ਔਖੀ ਰਹੀ ਆ। ਇਹ ਪਹਿਲਾਂ ਮੱਤੇ ਵਾਲਿਆਂ ਕੋਲੇ ਸੀ, ਫਿਰ ਜੱਗੇ ਕੋਲੇ ਸੀ। ਆਪਾਂ ਆ ਕੇ ਇਹਨੂੰ ਗੱਭਣ ਕੀਤਾ ਵੀ ਤੂੰ ਇਹ 'ਤੇ ਮੱਥਾ ਮਾਰਿਆ, ਪਰ ਸੌਖੀ ਗੱਭਣ ਨਹੀਂ ਹੋਈ ਜੀ ਗਾਂ ਇਹ।
ਹਾਂਜੀ। ਹਾਂ,
ਪੈਸੇ ਪੂਰੇ ਲੱਗੇ ਆ, ਖਰਚ ਹੋਇਆ, ਪਰ ਗਾਂ ਗੱਭਣ ਹੋ ਗਈ ਹੈ।
ਗਾਂ ਗੱਭਣ ਹੋ ਗਈ ਸੀ।
ਤੇ ਉਦੋਂ ਵੀ ਬਾਈ ਨੇ ਵੇਖੋ ਤੁਸੀਂ ਸੈਕਸਡ ਸੀਮਨ ਹੀ ਲਵਾਇਆ ਸੀ ਮੇਰੇ ਤੋਂ ਸ਼ੁਰੂ 'ਚ, ਨਾਲੇ ਰਿਪੀਟਰ ਗਾਂ ਸੀ। ਮੈਂ ਇਹਨੂੰ ਦੱਸਿਆ ਸੀ ਵੀ ਇਹ ਫਤਿਹ ਰਹਿੰਦੀ ਨਹੀਂ ਗੀ, ਪਰ ਫਿਰ ਵੀ ਉਹਦੇ ਸ਼ੁਰੂ 'ਚ ਹੀ ਸੈਕਸਡ ਲਾਇਆ ਸੀ, ਪਰ ਉਹ ਹੈ ਨਾਰਮਲ ਤੇ ਉਹਦੀ ਬੱਚੀ ਹੈ ਜੀ, ਉਹਦੀ ਹੈ ਨਾ, ਉਹਦਾ ਬੱਚਾ ਸੀਗਾ।
ਉਹ ਨਹੀਂ, ਉਹਦਾ ਬੱਚਾ ਸੀ, ਬੱਚਾ ਆ ਗਿਆ ਸੀ।
ਠੀਕ ਹੈ, ਠੀਕ ਹੈ। ਹਾਂ, ਹੁਣ ਤਾਂ ਕੋਈ ਨਾਰਮਲ ਸੀਮਨ ਐਤਕੀ ਲਾਇਆ ਹੀ ਨਹੀਂ। ਤੇ ਕਿੰਨਾ ਦੁੱਧ ਪਾ ਦਿੰਦਾ ਫਤਿਹ?
ਨਹੀਂ, ਫਿਲਹਾਲ ਮੇਰੇ ਕੋਲੇ ਹੁਣ ਤਾਂ ਵੀ ਆਪਾਂ AI ਕਰਤੀ, ਦੁੱਧ ਘਟਾਤਾ, ਤੇ ਹੁਣ ਤਾਂ ਲਗਭਗ 80 ਕਿਲੋ ਦੁੱਧ ਦੇ ਕਰੀਬ ਰਹਿ ਜਾਂਦਾ।
ਹਾਂ ਹਾਂ ਹਾਂ, 80 ਕਿਲੋ ਦੁੱਧ ਦੇ ਕਰੀਬ ਹੈ।
ਹਾਂਜੀ।
ਕੀ ਰੇਟ ਮਿਲ ਜਾਂਦਾ ਬਾਈ?
ਰੇਟ ਮੇਰੇ ਕੋਲੇ ਇੱਕ ਤਾਂ ਚਾਰ ਹੈਗਾ ਤੇ ਇੱਕ ਫੀਡ ਫੂਡ ਤੇ ਦਾਣਾ ਪੈਂਦਾ ਵੱਖਰਾ, ਤੇ ਮੇਰਾ 40 ਰੁਪਏ ਦੁੱਧ ਪੈਂਦਾ।
ਹਾਂ, 40 ਰੁਪਏ। ਹਜੇ ਨੰਬਰ ਤਾਂ ਮਿਲਣਾ, ਅਗਲੀ ਵਾਰੀ ਮਿਲ ਜੂ, ਇਸ ਵਾਰੀ ਮਿਲ ਜੂਗਾ ਨਾ, ਜਦੋਂ ਸਾਰੀਆਂ ਇਕੱਠੀਆਂ ਹੀ ਸੂਣਗੀਆਂ।
ਨਹੀਂ, ਨੰਬਰ ਅਗਲੀ ਵਾਰੀ ਨੰਬਰ, ਹਾਂ ਇਸ ਵਾਰੀ ਜਦੋਂ ਸੂਆ ਪਊਗਾ ਤਾਂ ਨੰਬਰ ਆਪਾਂ ਨੂੰ ਕਿਰਪਾ ਨਾਲ ਮਿਲ ਹੀ ਜਾਊਗਾ।
ਹਾਂ ਸਹੀ ਹੈ ਫਿਰ।
ਹਾਂ,
ਤੇ ਪਹਿਲਾਂ ਬਾਈ ਮੰਨ ਕੇ ਚੱਲ ਮਨ 'ਚ ਕਿਵੇਂ ਆਇਆ ਇਹ ਕੰਮ? ਪਹਿਲਾਂ ਸ਼ੁਰੂ 'ਚ ਕੀ ਕਰਦਾ ਸੀ ਤੂੰ ਸ਼ੁਰੂ 'ਚ, ਜਦੋਂ ਮੰਨ ਕੇ ਚੱਲ ਆਪਾਂ?
ਮੈਂ ਬੜੇ ਕੰਮ ਕੀਤੇ ਮੈਂ ਪਹਿਲਾਂ।
ਹਾਂ
ਤਾਂ ਇੱਕ ਫਰੋਜ਼ਨ ਚਿਕਨ ਆਉਂਦਾ ਹੈ ਲੁਧਿਆਣੇ ਤੋਂ, ਉਹ ਵੀ ਕੀਤਾ।
ਹਾਂ ਹਾਂ ਹਾਂ,
ਫਿਰ ਫਾਈਨਾਂਸ ਦਾ ਵੀ ਕੀਤਾ।
ਠੀਕ ਹੈ।
ਫਿਰ ਆਪਣਾ ਮਿੱਟੀ ਦਾ ਕੰਮ ਵੀ ਕੀਤਾ।
ਮਿੱਟੀ ਦਾ ਵੀ ਕੀਤਾ, ਠੀਕ ਹੈ।
ਹਾਂ, ਟਰਾਲਿਆਂ ਦਾ ਕੰਮ ਵੀ ਕੀਤਾ, ਬਾਹਰ ਵਾਸਤੇ ਟਰਾਈਆਂ ਮਾਰੀਆਂ, ਤੇ ਹੁਣ ਸਾਰੇ ਕੰਮਾਂ 'ਚੋਂ ਫੇਲ ਹੋ ਕੇ ਤੇ ਪੈਸੇ ਬਹੁਤ ਖਰਾਬ, ਬਹੁਤ ਖਰਾਬ ਕੀਤੇ।
ਹਾਂ, ਟਰਾਈਆਂ ਮਾਰੀਆਂ, ਹਾਂ ਵੀ ਪੈਸੇ ਉਹਦੇ 'ਚ ਖਰਾਬ ਹੋਏ ਆ ਵੀ ਬਹੁਤ ਖਰਾਬ ਹੋਏ ਆ ਵੀ ਐਂਡ ਤੇ ਆ ਕੇ ਵੀ ਆਪਦੇ
ਉਹਨੇ ਪੈਸਿਆਂ ਦਾ ਭਾਵੇਂ ਮੈਂ 100 ਗਾਂ ਦਾ ਫਾਰਮ ਪਾਉਣ ਦਾ, ਜਿੰਨੇ ਖਰਾਬ ਕਰਤੇ।
ਮਤਲਬ ਜਿੰਨੇ ਖਰਾਬ ਕਰ ਲਏ, ਜਿੰਨੇ ਖਰਾਬ ਕਰਤੇ। ਤੇ ਇਹ ਕੰਮ ਹੁਣ ਇਹ ਸਕਸੈਸ ਆ, ਵਧਾਉਣਾ ਹੋਰ।
ਇਹ ਨਹੀਂ ਸਕਸੈਸ ਆ ਕੰਮ ਵਧੀਆ। ਹਾਂ ਹਾਂ, ਵਧਾਵਾਂਗੇ।
ਹਾਂ, ਗਾਂ ਆਪਣੀਆਂ ਵੱਛੀਆਂ ਤਿਆਰ ਹੋਈ ਜਾਂਦੀਆਂ, ਆਪਾਂ ਨੂੰ ਖਰੀਦਣ ਦੀ ਤਾਂ ਲੋੜ ਨਹੀਂ ਗੀ ਵੀ ਚਲੋ ਕੰਪੀਟੀਸ਼ਨ ਵਾਲੀਆਂ ਗਾਵਾਂ ਤਾਂ ਆਪਣੀਆਂ ਹੌਲੀ ਹੌਲੀ ਬਣ ਜਾਣਗੀਆਂ ਵੀ ਕੇਰਾਂ ਆਪਾਂ ਨੂੰ।
ਹਾਂ, ਬੱਚੀਆਂ ਤਿਆਰ ਕਰਾਂਗੇ ਅੱਗੇ। ਹਾਂਜੀ ਹਾਂਜੀ। ਹਾਂ, ਮਤਲਬ ਉਹ ਤਾਂ ਫਿਰ ਸਟੈਪ ਬਾਈ ਸਟੈਪ ਹੀ ਹੋਣਾ ਸਾਰਾ ਕੁਝ।
ਹਾਂ, ਸਟੈਪ ਬਾਏ ਸਟੈਪ ਹੀ ਹੋਣਾ, ਪਰ ਕੇਰਾਂ ਆਪਣਾ ਸਕਸੈਸ ਆ ਜੀ ਕੰਮ ਬਾਈ ਦਾ ਵਧੀਆ, ਠੀਕ ਹੈ। ਤੇ ਫੀਡ ਕਿਹੜੀ ਪਾਉਣਾ ਬਾਈ?
ਫੀਡ ਮੈਂ ਸੀਸੀ ਪਾਉਣਾ ਡਾਇਮੰਡ।
ਅਸੀਸ ਆਪਦੀ ਨਹੀਂ ਬਣਾਉਂਦੇ?
ਹਾਂ। ਨਹੀਂ, ਆਪਦੀ ਫਿਲਹਾਲ ਇੱਕ ਤਾਂ ਗਾਵਾਂ ਤੋਕੜਾਂ ਹੁਣ, ਤੇ ਇੱਕ ਵੀ ਉਹ ਆਉਂਦੇ ਸੂਏ ਤੇ ਬਣਾਵਾਂਗੇ, ਦੇਖਿਓ ਦੁੱਧ ਥੋੜਾ ਫਿਰ।
ਹਾਂ, ਤੇ ਆਪਣਾ ਬਈ ਆਪ ਸੱਚ ਦੱਸ ਦਈਏ ਮੇਨ ਵੀ ਆਪਣਾ ਖਰਚਾ ਕਿੰਨਾ ਹੋ ਗਿਆ ਹੁਣ ਤੱਕ ਟੀਕਿਆਂ ਤੇ?
ਟੀਕਿਆਂ ਦੇ ਜੇ ਤਾਂ ਮੰਨ ਲਓ ਵਿੱਚੇ ਰਿਪੀਟ ਵਾਲੇ ਵੀ ਪਾਈਏ ਤਾਂ 45,000 ਪਲੱਸ ਖਰਚਾ ਹੋ ਗਿਆ ਜੀ।
ਹਾਂ, 45,000 ਚ ਸਮਝ ਲਾ ਆਪਣੀਆਂ 11 ਗਾਵਾਂ ਗੱਭ ਹੋ ਗਈਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ 11 ਚੋਂ ਕੋਈ ਇੱਕ ਦੋਵਾਂ ਦੇ ਆਪਾਂ,
11 ਚੋਂ ਵੀ 12 ਹੀ ਆ, ਆਪਾਂ ਚੈੱਕ ਨਹੀਂ ਕੀਤੀ ਗੀ ਉਹ ਦੋ।
ਹਾਂ ਸਾਰੀਆਂ ਵਿੱਚ ਹੀ ਆਈਆਂ, ਅੱਜ ਸਣੇ ਆ ਜਿਹਦਾ ਜੈਗ ਲਾਇਆ ਉਹਦੇ ਸਣੇ ਆ।
ਹਾਂ। ਹਾਂਜੀ ਹਾਂਜੀ।
ਮੰਨ ਲਓ ਆਪਾਂ 13 ਗਾਵਾਂ ਦੇ ਆਈ ਕੀਤੀ ਆ, 14 ਦੇ, 14 ਦੇ ਹਨਾ,
ਹੂੰ। ਨਹੀਂ, 13, 13 ਦੇ।
ਨਹੀਂ, 11 ਤਾਂ ਚੈੱਕ ਕਰਤੀਆਂ ਨਾ ਆਪਾਂ, ਮੰਨ ਲਓ ਸਾਰੇ ਸਣੇ ਝੋਟੀਆਂ ਸਾਰੀਆਂ 11 ਤਾਂ ਚੈੱਕ ਕਰਤੀਆਂ।
ਹਾਂ, 11 ਚੈੱਕ ਕੀਤੀਆਂ।
ਇੱਕ ਆਹ ਹੋ ਗਈ ਤੇ ਇੱਕ ਉਹ ਹੋ ਗਈ ਤੇ ਇੱਕ ਉਹ ਜਿਹੜੀ ਮਗਰ ਖੜੀ ਹੈ, ਜਿਹੜੀਆਂ ਦੋ ਆਪਾਂ ਚੈੱਕ ਨਹੀਂ ਕੀਤੀਆਂ।
ਹਾਂਜੀ ਹਾਂਜੀ ਹਾਂਜੀ।
ਇੱਕ ਦੇ 14 ਗਾਵਾਂ ਦੇ ਆਈ ਕਰਕੇ ਆਪਾਂ 45,000 ਰੁਪਈਆ ਲਾਇਆ ਤੇ ਸਮਝ ਲਓ 14 ਤੀਆ 42, 3000 ਰੁਪਈਏ 'ਚ ਇੱਕ ਗਾਂ ਐਵਰੇਜ ਵੇਖ ਕੇ ਤਾਂ ਗੱਭਣ ਹੋ ਗਈ ਤੇ ਹੈ ਵੀ ਸੈਕਸਡ ਤੇ।
ਹਾਂ, 45,000। ਹਾਂ, 3000। ਹਾਂ, ਸੈਕਸਡ ਸਾਰੇ।
ਚੱਲ ਜੇ ਆਪਾਂ ਉਹਨਾਂ ਦੇ ਆਪਾਂ ਦੋ ਦੋ ਵਾਰੀ ਭਰਤੇ ਤੇ ਕਈ ਆਪਣੀਆਂ ਇੱਕੇ ਟੀਕੇ ਤੇ ਵੀ ਗੱਭਣ ਹੋਈਆਂ ਹਨਾ ਵੀ ਜੇ
ਇੱਕੇ ਟੀਕੇ ਤੇ ਵੀ ਰਹੀਆਂ। ਉਹ ਜ਼ਿਆਦੇ ਪੈਸੇ ਤਾਂ ਫਿਰ ਉਹ ਗਾਂ ਖਾ ਗਈ ਨਾ 11-12 ਹਜ਼ਾਰ ਚ।
ਹਾਂ ਇੱਕ ਇੱਕ ਗਾਂ ਆਪਣੀ ਮੰਨ ਕੇ ਚੱਲੋ ਥੋੜਾ ਜਿਹਾ ਸਿਸਟਮ ਹਿਲਾ ਗਈ ਵੀ ਉਹਦੇ ਤੇ ਪੈਸੇ ਲੱਗੇ ਆ, ਨਹੀਂ ਤਾਂ ਆਪਾਂ 5-5 ਹਜ਼ਾਰ ਰੁਪਈਏ 'ਚ ਨਾਰਮਲ ਗਾਂ 4-4 ਹਜ਼ਾਰ, 3-3 4-4 ਹਜ਼ਾਰ 'ਚ ਗੱਭਣ ਕਰ ਲਈ।
ਹਾਂ ਹਾਂ, ਉਹ ਤੇ ਜ਼ਿਆਦੇ 3-3 ਹਜ਼ਾਰ ਚ, ਹਾਂ, ਐਵਰੇਜ ਇੱਕ ਗਾਂ ਗੱਭਣ ਹੋ ਗਈ।
3-3 ਹਜ਼ਾਰ 'ਚ। ਚਲੋ ਉਹ ਜੇ ਕਈ ਵਾਰੀ ਨਾਰਮਲ ਸੀਮਨ ਲਾਏ ਆ ਵੀ ਚਲੋ ਜਿਹੜੀ ਆਪਾਂ ਸੈਕਸਰ ਤੇ ਗੱਭਣ ਕੀਤੀ ਆ, 5000 ਤੋਂ ਥੱਲੇ ਥੱਲੇ ਆਪਣੀ ਗਾਂ ਗੱਭਣ ਹੋ ਗਈ ਆ, ਬਈ ਦੋ ਸੀਮਨਾਂ ਤੇ ਗਾਂ ਹਰੇਕ ਗੱਭਣ ਹੋ ਗਈ ਆ।
ਥੱਲੇ ਥੱਲੇ ਗੱਭਣ ਹੋਈਆਂ। ਹਾਂਜੀ ਹਾਂ, ਵੀ ਕਈ ਹੁਣ ਇੱਕ ਤੇ ਵੀ ਹੋਈਆਂ, ਕਈ ਦੋਵਾਂ ਤੇ ਹੋਈਆਂ।
ਤੇ ਹੁਣ ਤੁਸੀਂ ਇਹ ਵੇਖੋ ਵੀ ਜੇ 11 ਚੋਂ ਆਪਣੀਆਂ ਅੱਜ 11 ਚੈੱਕ ਆ, 13 ਗਾਵਾਂ, ਚਲੋ ਆਪਣੀਆਂ 14 ਸਾਰੀਆਂ ਹਨਾ, 14 ਚੋਂ 3-4 ਤੁਸੀਂ ਕੱਢ ਦਿਓ ਵੀ ਨਾਰਮਲ ਸੀਮਨ ਲਾਇਆ, ਪਰ ਸੈਕਸਡ ਕਿੰਨੀਆਂ ਦੇ?
ਆਪਾਂ ਮੰਨ ਲਓ ਦੋ ਕੱਟੀਆਂ ਦੇ ਨਾਰਮਲ ਆ, ਦੋ ਵੱਛੀਆਂ ਦੇ ਨਾਰਮਲ ਆ ਬਸ।
ਸੈਕਸਡ ਕਿੰਨੀਆਂ ਦੇ ਆ?
ਸੈਕਸਡ ਆਪਣੇ ਕੋਲੇ 1, 2, 3, 4, 5, 6, 7, 8, 9 ਦੇ ਸੈਕਸਡ ਆਪਣੇ ਕੋਲੇ, 9।
ਨੌਵਾਂ ਦੇ ਸੈਕਸਡ ਆ ਹਨਾ। ਨੌਵਾਂ ਤੇ ਚਲੋ ਆਪਾਂ 45,000 ਨੌਵਾਂ ਦੇ ਹੀ ਗਿਣ ਲਓ ਤੁਸੀਂ ਹਨਾ, ਤੇ ਉਹਨਾਂ ਚੋਂ ਜੇ ਚਾਰਾਂ ਨੇ ਵੀ ਵੱਛੀਆਂ ਦੇ ਦਿੱਤੀਆਂ, ਵੈਸੇ ਤਾਂ ਸਾਰੀਆਂ ਹੀ ਸੈਕਸਡ ਤੇ ਆ ਹਨਾ, 90% ਕਹਿੰਦੇ ਆ ਉਹ, 90 ਕਹਿੰਦੇ ਆ, ਪਰ ਜੇ 90 'ਚ ਐਂ ਤਾਂ ਹੈ ਨਹੀਂ ਵੀ ਆਪਣੀਆਂ ਨੌਵਾਂ ਚੋਂ ਦੋ ਵੱਛੀਆਂ ਵੀ ਨਾ ਦੇਣਗੀਆਂ ਜਾਂ ਚਾਰ, ਘੱਟੋ ਘੱਟ ਮੰਨ ਕੇ ਚਲੋ 6 ਜਾਂ 7 ਵੱਛੀਆਂ ਆਉਣਗੀਆਂ, ਤੇ ਇੱਕ ਦੋਵਾਂ ਵੱਛੀਆਂ ਦਾ ਮੁੱਲ ਆਪਾਂ ਟੀਕਿਆਂ ਤੇ ਲਾਇਆ ਹਨਾ।
ਹਾਂ ਹਾਂ, ਵੈਸੇ ਤਾਂ ਲਗਭਗ ਮੰਨ ਲਓ ਵੀ 90%। ਹਾਂ ਹਾਂ ਹਾਂ, 6 ਵੱਛੀਆਂ ਤਾਂ ਆ ਹੀ ਜਾਣਗੀਆਂ। ਹਾਂ,
ਤੇ ਪਰ ਜੇ ਦੇਖ ਤੂੰ ਇੱਕ ਵਾਰੀ ਜਿਵੇਂ ਉਹ ਗਾਵਾਂ ਤੇਰੀਆਂ ਨਹੀਂ ਰਹੀਆਂ ਸੀ, ਜੇ ਉੱਥੇ ਤੂੰ ਨਾਰਮਲ ਸੀਮਨ ਲਵਾ ਦਿੰਦਾ ਫਿਰ ਪਛਤਾਵਾ ਰਹਿ ਜਾਂਦਾ ਬੰਦੇ ਨੂੰ ਵੀ ਯਾਰ ਕੀ ਫਾਇਦਾ।
ਉਹ ਹੁਣ ਤਾਂ ਹੀ ਉਹ ਗਾਂ ਤੇ ਇੰਨੇ ਪੈਸੇ ਲਾਈ ਜਾਂਦੇ ਆ ਵੀ ਹੋ ਸਕਦਾ ਇਸ ਟੀਕੇ ਤੇ ਰਹਿ ਜੇ, ਤੇ ਜੇ ਵੱਛਾ ਨਾਰਮਲ ਲਾਤਾ ਤੇ ਵੱਛਾ ਆ ਗਿਆ, ਫਿਰ ਇੱਕ ਸਾਲ ਦਾ ਗੈਪ ਆ।
ਹੈਸ ਤੇ ਰਹਿ ਜੇ ਬਈ ਘਰ ਵੱਛਾ ਆ ਗਿਆ, ਫਿਰ ਇੱਕ ਸਾਲ ਦਾ ਗੈਪ ਆ। ਹੁਣ ਦੇਖੋ ਹਾਂ, ਹੁਣ ਆਪਣੇ ਕੋਲੇ ਪਿਛਲੇ ਸਾਲ 'ਚ ਸਿਰਫ 3 ਵੱਛੀਆਂ, ਤਿੰਨਾਂ 'ਚੋਂ ਦੋ ਚੰਗੀਆਂ ਹਨਾ।
ਹਾਂ, ਵੀ ਉਹ ਨਾ ਪਵੇ। ਹਾਂ, ਦੋ ਦੋ, ਹਾਂ, ਇੱਕ ਪਾਈਪਰ ਤੇ ਇੱਕ ਰੋਮੀਓ ਦੀ।
ਹਾਂ, ਸਿਰਫ ਦੋ ਚੰਗੀਆਂ। ਤੇ ਜੇ ਇਹੀ ਵੱਛੀਆਂ ਮੰਨ ਕੇ ਚੱਲੋ ਐਤਕੀ ਰੱਬ ਸੁੱਖ ਰੱਖੇ, ਆਪਾਂ ਨੂੰ ਗਾਵਾਂ ਖਰੀਦਣ ਦੀ ਲੋੜ ਹੀ ਨਹੀਂ ਪੈਣੀ।
ਹਾਂ, ਲੋੜ ਨਹੀਂ ਪੈਂਦੀ।
ਲੋਕ ਪਾਸੇ ਪੈਸਾ ਲਾ ਰਹੇ ਆ ਗਾਵਾਂ ਤੇ, ਲੱਖ ਰੁਪਈਏ ਦੀ ਗਾਂ ਤਾਂ ਆਪਾਂ ਖਰੀਦ ਲੈਂਦੇ ਆ, ਪਰ ਟੀਕਾ ਭਰਾਉਣ ਵੇਲੇ ਅਗਲਾ ਕਿਰਸ ਕਰਦਾ ਵੀ ਯਾਰ ਨਾਰਮਲ ਭਰ ਦੇ।
ਹਾਂ ਹਾਂ,
ਇੱਕ ਵਾਰੀ ਨਹੀਂ ਰਹੀ, ਤੁਸੀਂ ਟੀਕਾ ਨਾਰਮਲ ਨਾ ਭਰਾਇਆ ਕਰੋ ਹਨਾ। ਤੂੰ ਤਾਂ ਵੈਸੇ ਫਤਿਹ ਭਰਾਇਆ ਹੀ ਨਹੀਂਗਾ।
ਨਹੀਂ, ਮੈਂ ਨਹੀਂ ਭਰਾਈ।
ਹਾਂ, ਨਾਰਮਲ ਸੀਮਨ ਮੈਂ ਵੀ ਤੈਨੂੰ ਜੇ ਕਹਾਂ ਫਿਰ ਤੂੰ ਕਹਿੰਦਾ ਨਹੀਂ ਡਾਕਟਰ ਸੈਕਸਡ ਹੀ ਲਾਉਣਾ।
ਨਹੀਂ ਭਰਿਆ ਨਹੀਂ। ਨਹੀਂ, ਸੈਕਸ ਦੀ ਲਾਈ।
ਹਾਂ, ਜਿਹੜਾ ਉਹ ਸਰਟੋਲੀ ਭਰਿਆ, ਸਰਟੋਲੀ ਉਹ ਕੀ ਸਟੋਨੀ, ਸਰਟੋਲੀ ਤਾਂ ਨਿਰਭੈ ਦੀ ਉਹਦੇ ਉਹ ਭਰਿਆ, ਉਹਦਾ ਉਹ HFC ਹੈ ਨਾ, ਤੇ ਉਹ ਆਪ ਤੂੰ ਲੈ ਕੇ ਆਇਆ ਜਾ ਕੇ ਰਾਤ ਨੂੰ।
ਹਾਂ ਹਾਂ, ਸਟੋਨੀ ਸਟੋਨੀ। ਹਾਂ, ਉਦੋਂ ਨਿਰਭੈ ਦੇ ਭਰਿਆ। ਹਾਂ ਹਾਂ,
ਇੱਕ ਦਿਨ ਬਾਈ ਢੁੱਡੀ ਤੋਂ ਟੀਕੇ ਲੈ ਕੇ ਆਇਆ ਜੀ ਜਾ ਕੇ ਸਪੈਸ਼ਲ, ਠੀਕ ਆ। ਤੇ ਉਦੋਂ ਢੁੱਡੀ ਤੋਂ ਕਿਹੜੇ ਲਿਆ ਸੀ ਤੂੰ? ਉਹ 40 1 46, 40 1 46 ਮੇਰੇ ਕੋਲੇ ਹੈ ਨਹੀਂ ਸੀਗਾ ਸੀਮਨ, ਤੇ ਬਾਈ ਕਹਿੰਦਾ, ਮੈਂ ਕਿਹਾ ਵੀ ਨਾਰਮਲ ਸੀਮਨ ਪਿਆ ਮੇਰੇ ਕੋਲੇ, ਕਹਿੰਦਾ ਨਹੀਂ ਡਾਕਟਰ ਜੈਗੀ ਉਹ ਹੀ ਲਾਉਣਾ, ਮੰਨ ਲਓ ਉਹੀ ਲਾਉਣਾ ਹੈ, ਕੀ ਕਹਿੰਦੇ ਆ, ਸੈਕਸਡ ਹੀ ਲਾਉਣਾ।
ਉਹ 40 46 ਦੇ ਲਿਆਂਦੇ ਸੀ।
ਤੇ ਰਾਤ ਨੂੰ ਜਾ ਕੇ ਲੈ ਕੇ ਆਇਆ, ਫਿਰ ਅਸੀਂ ਰਾਤ ਨੂੰ ਲਾਇਆ ਮੈਨੂੰ ਲੱਗਦਾ 8:30 9 ਵਜੇ, 9 ਵਜੇ ਦੇ ਕਰੀਬ ਇਹੀ ਕਰਕੇ ਗਏ, ਪਰ ਉਹ ਗਾਂ ਚਲੋ ਸਾਡੀ ਮਿਹਨਤ ਨਹੀਂ ਪੱਲੇ ਪਈ, ਗੱਭਣ ਨਹੀਂ ਹੋਈਗੀ।
9 ਕੁ ਵਜੇ, 9 ਵਜੇ। ਹਾਂ,
ਪਰ ਸਾਰੇ ਪਸ਼ੂ ਵੇਖੋ ਤੁਸੀਂ ਸਕਸੈਸ ਆ ਜੀ। ਠੀਕ ਆ, ਮੇਨ ਤੁਸੀਂ ਜੇ ਫਾਰਮ ਕਰਨਾ ਹੈ, ਜਗ੍ਹਾ ਤੁਹਾਨੂੰ ਇੱਕ ਕਨਾਲ ਜਗ੍ਹਾ ਬਾਈ ਕੋਲੇ, ਤੇ ਆ ਇੰਨਾ ਕੱਚਾ ਥਾਂ ਜ਼ਰੂਰੀ ਹੈ ਜੀ। ਵੇਖੋ ਸਫਾਈ ਵੇਖੋ ਤੁਸੀਂ, ਐ ਕੋਈ ਗਰਕ ਨਹੀਂ ਵੱਜਦਾ। ਮੀਂਹ ਪੈਂਦੇ ਚਲੋ ਥੋੜੀ ਜਿਹੀ ਦਿੱਕਤ ਆਉਂਦੀ ਹੈ ਤੇ ਪਰ ਵਧੀਆ ਸਕਸੈਸ ਆ ਕੰਮ। ਤੇ ਵੱਛੀਆਂ ਫਿਰ ਤੇ ਸਾਰਾ ਦਿਨ ਖੁੱਲ੍ਹੀਆਂ ਬਾਈ?
ਵੱਛੀਆਂ ਬਾਹਰ ਖੁੱਲੀਆਂ ਰਹਿੰਦੀਆਂ।
ਵੱਛੀਆਂ ਨੂੰ ਕੀ ਪਾਉਣਾ ਫਿਰ?
ਵੱਛੀਆਂ ਨੂੰ ਡਰਾਈ ਆਪਣਾ ਹੁਣ ਗਰੋਵਰ ਚੱਲੀ ਜਾਂਦੀ।
ਠੀਕ ਆ, ਪਹਿਲਾਂ ਸਟਾਰਟਰ ਤੇ ਸੀ ਆ।
ਪਹਿਲਾਂ ਸਟਾਰਟਰ, ਹੁਣ ਗਰੋਵਰ ਤੇ ਬਸ ਨਾਲ ਚਾਰ ਚਾਰ ਤੂੜੀ।
ਹਾਂ, ਨਾਲ ਚਾਰ ਸਾਈਲੇਜ ਨਾਲ। ਵੈਸੇ ਤੁਸੀਂ ਦੇਖੋ ਜੀ, ਇਹ ਸਾਈਲੇਜ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਬਈ ਜੇ ਆਪਾਂ ਸਾਈਲੇਜ ਪਾਉਣੇ ਆ ਤਾਂ ਪਸ਼ੂ ਖੁੱਲੇ ਹੋਣੇ ਜ਼ਰੂਰੀ ਆ। ਦੇਖੋ ਬਾਈ ਦੇ ਸਾਈਲੇਜ ਨਾਲ ਕੋਈ ਇਫੈਕਟ ਨਹੀਂ ਪਿਆ, ਕੋਈ ਮਸਟਾਈਟਸ ਨਹੀਂ ਆਈ, ਕੋਈ ਪਸ਼ੂ ਰਿਪੀਟ ਨਹੀਂ ਕੀਤਾ। ਠੀਕ ਹੈ, ਸਾਈਲੇਜ ਜਿਹੜੇ ਆਪਾਂ ਘਰਾਂ 'ਚ ਪਸ਼ੂ ਖੜਾ ਕੇ ਕਿੱਲਿਆਂ ਤੇ ਬੰਨ੍ਹ ਕੇ ਪਾਉਣੇ ਆ, ਉਹ ਪਸ਼ੂ ਦਾ weight ਨਜਾਇਜ਼ ਵਧੀ ਜਾਂਦਾ ਜੀ। ਬਹੁਤ ਜ਼ਿਆਦਾ weight ਵਧਣ ਨਾਲ ਉਹ ਪਸ਼ੂ ਰਿਪੀਟ ਕਰਦੇ ਆ, ਮਸਟਾਈਟਸ ਹੋਈ ਜਾਂਦੀ ਆ। ਪਰ ਬਾਈ ਦਾ ਧਿਆਨ ਆ ਟੌਕਸੀ ਬਾਈਂਡਰ ਵਿੱਚ। ਟੌਕਸੀ ਬਾਈਂਡਰ ਰੈਗੂਲਰ ਆ ਨਾ?
ਟੌਕਸੀ ਬਾਈਂਡਰ ਨਹੀਂ, ਮੈਂ ਬੰਦ ਕਰ ਦਿੰਦਾ ਬਾਈ ਜੀ।
ਅੱਛਾ, ਵਿੱਚ ਦੀ ਟੌਕਸੀ ਬਾਈਂਡਰ ਵੀ ਬੰਦ ਆ। ਠੀਕ ਹੈ, ਫਿਰ ਵੀ ਕੋਈ ਦਿੱਕਤ ਨਹੀਂ ਹੈ ਨਾ?
ਨਹੀਂ ਨਹੀਂ, ਕੋਈ
ਹਾਂ, ਮਸਟਾਈਟਸ ਵਾਲੀ ਵੀ ਨਹੀਂ ਤੇ ਰਿਪੀਟਿੰਗ ਵਾਲੀ ਵੀ ਹੈ ਨਹੀਂ ਗੀ ਕੋਈ, ਹੈ ਨਾ?
ਹਾਂ, ਨਹੀਂ ਨਹੀਂ।
ਚਲੋ ਜੇ ਆਈ ਆ ਤਾਂ ਕੋਈ ਇੱਕ ਅੱਧੀ ਗਾਂ ਤਾਂ ਦੇਖੋ ਜੀ, 12 ਚੋਂ 15 ਗਾਵਾਂ ਚੋਂ ਜੇ ਇੱਕ ਅੱਧੀ ਗਾਂ ਨਹੀਂ ਗੱਭਣ ਹੋਈ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ, ਤੇ ਉਹ ਗਾਂ ਵੀ ਅਸੀਂ ਗੱਭਣ ਕਰ ਲਾਂਗੇ। ਸੈਂਕਰੋ ਦਾ ਤੁਹਾਨੂੰ ਦੱਸਿਆ ਵੀ ਸੈਂਕਰੋ ਤੁਸੀਂ ਉਹ ਪਸ਼ੂਆਂ ਦੇ ਕਰਿਆ ਕਰੋ। ਪਹਿਲਾਂ ਤਾਂ ਬਾਡੀ weight ਪਸ਼ੂ ਦਾ ਜ਼ਰੂਰੀ ਹੈ, ਠੀਕ ਹੈ, ਤੇ ਦੂਜੀ ਗੱਲ ਵੀ ਸੈਂਕਰੋ 'ਚ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜਿਹੜਾ ਪਸ਼ੂ ਨਹੀਂ ਬੋਲਿਆ ਆਹ ਦਿਨਾਂ 'ਚ ਹੁਣ ਤੁਸੀਂ ਸੈਂਕਰੋ ਕਰ ਦਿਓ, ਗਾਂ ਗਰਮੀ ਸ਼ੁਰੂ ਹੋ ਜਾਣੀ ਹੈ। ਤੇ ਜੇ ਤੁਸੀਂ ਸੈਂਕਰੋ ਪਸ਼ੂ ਜਿਹੜਾ ਰਹਿ ਨਹੀਂ ਰਿਹਾ ਉਹਦੇ ਸੈਂਕਰੋ ਕਰਨੀ ਹੈ ਤਾਂ 10ਵੇਂ ਦਿਨ ਸ਼ੁਰੂ ਕਰਿਆ ਕਰੋ, ਵੀ 10ਵੇਂ ਦਿਨ ਪਹਿਲੇ ਰਿਸੈਪਟਰ ਲਾ ਕੇ, ਤੇ ਉਹ ਨਾਲੇ ਤਾਂ ਪਸ਼ੂ ਆਪਦੀ ਨੈਚੁਰਲ ਹੀਟ 'ਚ ਆ ਜਾਂਦਾ, ਜਿਵੇਂ ਅਸੀਂ ਉਹ ਗਾਂ ਦੇ ਜਰਸੀ ਦੇ ਕੀਤੀ ਹੈ। ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਹੋਰ ਵੀਡੀਓ ਦੇਖਣ ਲਈ ਬੈਲ ਦਾ ਬਟਨ ਜ਼ਰੂਰ ਦਬਾਇਓ ਜੀ। ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਵੇਂ ਲੱਗੀ, ਸ਼ੇਅਰ ਕਰਿਓ ਜੀ ਆਪਦੇ ਭੈਣ ਭਰਾਵਾਂ ਯਾਰਾਂ ਦੋਸਤਾਂ ਨਾਲ। ਧੰਨਵਾਦ ਜੀ।